ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਰਚਿਤ ਸੌ ਸਾਖੀ ਵਿੱਚ ਜੋ ਜੋ ਗੱਲਾਂ ਕਹੀਆਂ ਗਈਆਂ, ਉਹ ਸੱਚ ਸਾਬਤ ਹੋਈਆਂ ਨੇ ਤੇ ਆਉਣ ਵਾਲੇ ਸਮੇਂ ਵਿੱਚ ਵੀ ਕੀ ਕੀ ਵਾਪਰੇਗਾ ਤੇ ਖਾਲਸਾ ਰਾਜ ਮੁੜ ਤੋਂ ਕਦੋਂ ਆਵੇਗਾ, ਕਿੰਨੇ ਸਾਲਾਂ ਤੱਕ ਕਾਇਮ ਰਹੇਗਾ, ਕੀ ਸਾਲ 2024 ਚ ਤੀਜੀ ਸੰਸਾਰ ਜੰਗ ਲੱਗ ਸਕਦੀ ਹੈ? ਗੁਰੂ ਜੀ ਦੇ ਬਚਨ ਸਨ ਕਿ ਜੇਕਰ ਕੋਈ ਆਮ ਇਨਸਾਨ ਰਾਜ ਭਾਗ ਚਲਾ ਸਕਦੇ ਹਨ ਤਾਂ ਖਾਲਸਾ ਕਿਉਂ ਨਹੀਂ ਰਾਜ ਚਲਾ ਸਕਦਾ? ਜੇਕਰ ਭਾਂਡੇ ਸਾਫ਼ ਕਰਨ ਵਾਲੇ, ਚਾਹ ਵੇਚਣ ਵਾਲੇ ਰਾਜ ਕਰ ਸਕਦੇ ਹਨ ਤਾਂ ਖਾਲਸਾ ਰਾਜ ਦੇ ਕੋਲ ਤਾਂ ਪ੍ਰਮਾਤਮਾ ਦਾ ਦਿੱਤਾ ਸਭ ਕੁਝ ਹੈ। ਗੱਲ ਗੁਰੂ ਤੇ ਭਰੋਸੇ ਦੀ ਹੈ ਤੇ ਆਉਣ ਵਾਲੇ ਸਮੇਂ ਦੇ ਇੰਤਜ਼ਾਰ ਦੀ ਹੈ। ਇਸ ਸਾਖੀ ਵਿੱਚ 300 ਸਾਲ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਕੁਝ ਗੱਲਾਂ ਲਿਖੀਆਂ ਗਈਆਂ ਸਨ, ਜਿਸ ਵਿੱਚ ਖਾਲਸਾ ਰਾਜ ਆਉਣ ਦੇ ਸੰਕੇਤ ਦਿੱਤੇ ਗਏ ਹਨ, ਜਿਨ੍ਹਾਂ ਵਿੱਚੋਂ ਕੁਝ ਗੱਲਾਂ ਸੱਚ ਹੋ ਗਈਆਂ ਨੇ ਤੇ ਕੁਝ ਗੱਲਾਂ ਸੱਚ ਹੋਣ ਵਾਲੀਆਂ ਨੇ। ਜਦੋਂ ਸਿੱਖਾਂ ਨੇ ਗੁਰੂ ਜੀ ਨੂੰ ਪੁੱਛਿਆ ਸੀ ਕਿ ਔਰੰਗਜ਼ੇਬ ਦਾ ਰਾਜ ਬੜਾ ਵੱਡਾ ਤੇ ਸ਼ਕਤੀਸ਼ਾਲੀ ਹੈ, ਲੱਖਾਂ ਦੀ ਫੌਜ ਹੈ, ਕੀ ਇਸ ਦਾ ਰਾਜ ਕਦੇ ਖਤਮ ਹੋ ਸਕਦਾ ਹੈ ਜਾਂ ਨਹੀਂ, ਤਾਂ ਗੁਰੂ ਜੀ ਦੇ ਬਚਨ ਸਨ ਕਿ ਆਉਣ ਵਾਲੇ ਸਮੇਂ ਵਿੱਚ ਇੱਕ ਬੰਦਾ ਜਿਸ ਦੇ ਕਰਮ ਕੁੱਤਿਆਂ ਵਾਲੇ ਹੋਣਗੇ, ਜੋ ਕਿ ਕਾਬਲ ਵੱਲੋਂ ਆਵੇਗਾ, ਉਹ ਮੁਗਲਾਂ ਦੇ ਤਖਤ ਨੂੰ ਮਿੱਟੀ ਵਿੱਚ ਮਿਲਾ ਦੇਵੇਗਾ। ਭਾਵ ਗੁਰੂ ਜੀ ਅਹਿਮਦ ਸ਼ਾਹ ਅਬਦਾਲੀ ਬਾਰੇ ਦੱਸਦੇ ਹਨ ਤੇ ਗੁਰੂ ਜੀ ਨੇ ਇਹ ਵੀ ਦੱਸਿਆ ਸੀ ਕਿ ਉਹ ਅਹਿਮਦ ਸ਼ਾਹ ਅਬਦਾਲੀ ਜਦੋਂ ਖਾਲਸੇ ਨਾਲ ਟਾਕਰਾ ਲਵੇਗਾ ਤਾਂ ਹਾਰ ਜਾਵੇਗਾ, ਭਾਵ ਖਾਲਸਾ ਜਿੱਤੇਗਾ। ਤੇ ਆਪਾਂ ਨੂੰ ਪਤਾ ਹੀ ਹੈ ਕਿ ਸ਼੍ਰੀ ਹਰਮੰਦਰ ਸਾਹਿਬ ਤੇ ਹਮਲਾ ਕਰਨ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਗੁਰੂ ਜੀ ਦੇ ਬਚਨ ਸਨ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਆਵੇਗਾ ਤੇ ਖਾਲਸੇ ਦੀਆਂ ਆਪਸੀ ਫੁੱਟਾਂ ਤੇ ਗੱਦਾਰੀਆਂ ਕਾਰਨ ਅੰਗਰੇਜ਼ ਰਾਜ ਕਰਨਗੇ, ਜਿਸ ਬਾਰੇ ਆਪਾਂ ਸਾਰੇ ਜਾਣਦੇ ਹੀ ਹਾਂ। ਕੁਝ ਲੋਕਾਂ ਦਾ ਮੰਨਣਾ ਹੈ ਕਿ ਅੰਗਰੇਜ਼ਾਂ ਨੇ 100 ਸਾਖੀ ਗ੍ਰੰਥ ਨੂੰ ਸਾੜਨਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਨੌਜਵਾਨਾਂ ਨੂੰ ਜੇਕਰ 100 ਸਾਖੀ ਗ੍ਰੰਥ ਬਾਰੇ ਪਤਾ ਲੱਗ ਗਿਆ ਤਾਂ ਉਹ ਉਸ ਨੂੰ ਪੜ੍ਹਨਗੇ, ਜਿਸ ਦਾ ਉਹਨਾਂ ਨੂੰ ਭਾਰੀ ਨੁਕਸਾਨ ਉਠਾਉਣਾ ਪੈ ਸਕਦਾ ਹੈ। ਇਸ ਲਈ ਅੰਗਰੇਜ਼ਾਂ ਨੇ 100 ਸਾਖੀ ਦੀਆਂ ਕਾਪੀਆਂ ਨੂੰ ਖਤਮ ਕਰਨਾ ਸ਼ੁਰੂ ਕਰ ਦਿੱਤਾ ਸੀ। ਗੁਰੂ ਜੀ ਨੇ 100 ਸਾਖੀ ਵਿੱਚ 1947 ਬਾਰੇ ਵੀ ਭਵਿੱਖਬਾਣੀ ਕੀਤੀ ਸੀ ਕਿ ਭਾਰਤ ਵਿੱਚੋਂ ਇੱਕ ਨਵਾਂ ਦੇਸ਼ ਨਿਕਲੇਗਾ ਜੋ ਕਿ ਪਾਕ ਨਾਮ ਦਾ ਹੋਵੇਗਾ। ਫਿਰ 1984 ਬਾਰੇ ਵੀ ਕਿਹਾ ਸੀ ਕਿ ਰੰਡੀ ਦਾ ਰਾਜ ਹੋਵੇਗਾ, ਸ਼੍ਰੀ ਹਰਮੰਦਰ ਸਾਹਿਬ ਤੇ ਹਿੰਦ ਦੀ ਫੌਜ ਚੜ੍ਹ ਕੇ ਆਵੇਗੀ ਤੇ ਘੋੜੇ ਦੇ ਪੌੜ ਜਿੰਨਾ ਖੂਨ ਡੁੱਲੇਗਾ। ਇਹ ਦੋਵੇਂ ਭਵਿੱਖਬਾਣੀਆਂ ਸੱਚ ਹੋਈਆਂ ਨੇ। ਇਸ ਤੋਂ ਬਾਅਦ ਗੁਰੂ ਜੀ ਨੇ ਸੰਨ 2024 ਬਾਰੇ ਜੋ ਭਵਿੱਖਬਾਣੀ ਦੱਸੀ ਸੀ, ਜਿਸ ਦੇ ਸੱਚ ਹੋਣ ਦੇ ਆਸਾਰ ਵੀ ਬਣ ਰਹੇ ਨੇ, ਉਸ ਦੇ ਬਾਰੇ ਵੀ ਦੱਸਾਂਗੇ। ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਸਨ ਕਿ ਖਾਲਸਾ ਰਾਜ ਦੋ ਵਾਰ ਕਾਇਮ ਹੋਵੇਗਾ, ਪਹਿਲਾ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੇ ਦੂਜਾ ਇੱਕ ਵੱਡੀ ਜੰਗ ਤੋਂ ਬਾਅਦ। ਜਿਵੇਂ ਸਾਨੂੰ ਪਤਾ ਹੀ ਹੈ ਕਿ 1947 ਵਿੱਚ ਪਾਕਿਸਤਾਨ ਦੇਸ਼ ਬਣਿਆ, ਜਿਸ ਬਾਰੇ ਗੁਰੂ ਜੀ ਨੇ ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ ਸੀ। ਭਾਰਤ ਪਾਕਿਸਤਾਨ ਜੰਗਾਂ ਦਾ ਜ਼ਿਕਰ ਵੀ ਕੀਤਾ ਸੀ ਤੇ ਇੱਕ ਨਵਾਂ ਦੇਸ਼ ਬੰਗਲਾਦੇਸ਼ ਦੇ ਬਣਨ ਬਾਰੇ ਵੀ ਦੱਸਿਆ ਗਿਆ ਸੀ। ਫਿਰ ਗੁਰੂ ਜੀ ਨੇ 1984 ਵਿੱਚ ਸ਼੍ਰੀ ਹਰਮੰਦਰ ਸਾਹਿਬ ਤੇ ਹੋਣ ਵਾਲੇ ਹਮਲੇ ਬਾਰੇ ਵੀ ਦੱਸਿਆ ਸੀ। ਗੁਰੂ ਜੀ ਨੇ 100 ਸਾਖੀ ਵਿੱਚ ਸਾਫ਼-ਸਾਫ਼ ਲਿਖਿਆ ਕਿ ਰਾਜ ਚਲਸੀ ਰੰਡੀ ਕਾ, ਫੌਜਾਂ ਚੜੇ ਹਰਮੰਦਰ ਮੇ ਆਨ, ਖੁਰ ਭਿੱਜੇ ਘੋੜੇ ਕਾ ਹਰਮੰਦਰ ਮੇ ਆਨ, ਡਟ ਜਾਏਗਾ ਖਾਲਸਾ ਘੋਰ ਬਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਬਿਪਤ ਮੇ ਆਨ, ਤਬੇ ਮਾਝਾ ਮਾਲਵਾ ਦੁਆਬਾ, ਦੁਖੀ ਹੋਏ ਸਭ ਗ੍ਰਾਮ। ਰੰਡੀ ਦਾ ਰਾਜ ਭਾਵ ਇੰਦਰਾ ਗਾਂਧੀ, ਜਿਸ ਦਾ ਫਿਰੋਜ਼ ਨਾਮ ਦੇ ਸ਼ਖਸ ਨਾਲ ਵਿਆਹ ਹੋਇਆ ਸੀ ਤੇ ਫਿਰੋਜ਼ ਦੀ ਮੌਤ ਤੋਂ ਬਾਅਦ ਇੰਦਰਾ ਗਾਂਧੀ ਵਿਧਵਾ ਹੋ ਗਈ ਸੀ ਅਤੇ ਉਸ ਦੇ ਰਾਜ ਦੌਰਾਨ ਹੀ ਸ਼੍ਰੀ ਹਰਿਮੰਦਰ ਸਾਹਿਬ ਤੇ ਹਮਲਾ ਹੋਇਆ। ਇੰਨਾ ਖੂਨ ਡੁੱਲਿਆ ਕਿ ਘੋੜੇ ਦਾ ਖੁਰ ਡੁੱਬਦਾ ਸੀ। ਇਸ ਹਮਲੇ ਵਿੱਚ ਸਿੱਖਾਂ ਦਾ ਖੂਨ ਡੁੱਲਿਆ ਤੇ ਸਾਰੇ ਪੰਜਾਬ ਭਾਵ ਮਾਝੇ ਮਾਲਵੇ ਦੁਆਬੇ ਵਿੱਚ ਲੋਕ ਬਹੁਤ ਦੁਖੀ ਹੋਏ ਸਨ। ਇਸ ਤੋਂ ਬਾਅਦ ਭਾਈ ਬੇਅੰਤ ਸਿੰਘ ਤੇ ਭਾਈ ਸਤਵੰਤ ਸਿੰਘ ਨੇ ਇੰਦਰਾ ਗਾਂਧੀ ਨੂੰ ਗੱਡੀ ਚਾੜ੍ਹ ਕੇ ਬਦਲਾ ਲਿਆ ਸੀ ਤੇ 1984 ਵਿੱਚ ਸਿੰਘਾਂ ਦਾ ਕਤਲੇਆਮ ਵੀ ਸ਼ੁਰੂ ਹੋ ਗਿਆ ਸੀ। ਇਸ ਤੋਂ ਬਾਅਦ ਜੇਕਰ 2024 ਦੀ ਗੱਲ ਕਰੀਏ ਤਾਂ ਗੁਰੂ ਜੀ ਦੇ ਬਚਨ ਸਨ, ਤਬੇ ਰੂਸ ਚੀਨ ਹਿੰਦ ਮੇਂ ਚੜ੍ਹ ਆਵੇ, ਘੋਰ ਯੁੱਧ ਹੋਵੇ, 70 ਕਰੋੜ ਮੇਂ ਸੇ 17 ਕਰੋੜ ਬਚ ਜਾਵੇ। ਭਾਵ ਕਿ ਰੂਸ ਤੇ ਚੀਨ ਹਿੰਦ ਭਾਵ ਹਿੰਦੁਸਤਾਨ ਤੇ ਚੜ੍ਹ ਕੇ ਆਉਣਗੇ, ਜਿਸ 'ਚ ਘੋਰ ਤਬਾਹੀ ਹੋਵੇਗੀ ਤੇ 70 ਕਰੋੜ ਦੀ ਜਨਸੰਖਿਆ ਵਿੱਚੋਂ ਕੇਵਲ 17 ਕਰੋੜ ਲੋਕ ਹੀ ਬਚਣਗੇ। ਤੁਹਾਨੂੰ ਪਤਾ ਹੀ ਹੋਵੇਗਾ ਕਿ ਇੱਕ ਸਾਲ ਬਾਅਦ ਪੰਜ ਦੇਸ਼ਾਂ ਦਾ ਇੱਕ ਸੰਮੇਲਨ ਹੁੰਦਾ ਹੈ, ਜਿਸ ਨੂੰ ਬ੍ਰਿਕਸ ਕਹਿੰਦੇ ਹਨ, ਜਿਸ ਵਿੱਚ B ਤੋਂ ਬ੍ਰਾਜ਼ੀਲ, R ਤੋਂ ਰਸ਼ੀਆ, I ਤੋਂ ਇੰਡੀਆ, C ਤੋਂ ਚਾਈਨਾ ਤੇ S ਤੋਂ ਸਾਊਥ ਅਫਰੀਕਾ ਦੇ ਦੇਸ਼ ਸ਼ਾਮਿਲ ਹਨ। ਇਹ ਮੁਲਕ ਅਮਰੀਕਾ ਤੇ ਨਾਟੋ ਦੇਸ਼ਾਂ ਨੂੰ ਟੱਕਰ ਦਿੰਦੇ ਹਨ। ਤੁਹਾਨੂੰ ਦੱਸ ਦਈਏ ਕਿ ਭਾਰਤ ਅਮਰੀਕਾ ਨਾਲ ਵੀ ਸੰਬੰਧ ਰੱਖਦਾ ਹੈ ਤੇ ਬ੍ਰਿਕਸ ਦੇਸ਼ਾਂ ਨਾਲ ਵੀ ਚੱਲਦਾ ਹੈ। ਕੁਝ ਸਮਾਂ ਪਹਿਲਾਂ ਕੈਨੇਡੀਅਨ ਸਿੱਖ ਹਰਦੀਪ ਸਿੰਘ ਨਿੱਜਰ ਦੇ ਕਤਲ ਦੇ ਦੋਸ਼ ਵਿੱਚ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਥਿਤ ਤੌਰ ਤੇ ਭਾਰਤ ਨੂੰ ਦੋਸ਼ੀ ਮੰਨਿਆ। ਹੁਣ ਇੱਕ ਪਾਸੇ ਤਾਂ ਅਮਰੀਕਾ, ਆਸਟ੍ਰੇਲੀਆ ਤੇ ਯੂਰਪ ਦੇ ਦੇਸ਼ ਆਉਂਦੇ ਹਨ ਤੇ ਦੂਜੇ ਪਾਸੇ ਬ੍ਰਿਕਸ ਦੇਸ਼ਾਂ ਦਾ ਗਰੁੱਪ ਹੈ, ਪਰ ਅਮਰੀਕਾ ਚਾਹੁੰਦਾ ਕਿ ਭਾਰਤ ਉਸ ਦਾ ਸਾਥ ਦੇਵੇ ਤੇ ਬ੍ਰਿਕਸ ਦੇਸ਼ਾਂ ਦਾ ਸਾਥ ਛੱਡ ਦੇਵੇ, ਜਿਸ ਕਾਰਨ ਨਿੱਜਰ ਦੇ ਕਤਲ ਦੇ ਮਾਮਲੇ 'ਚ ਅਮਰੀਕਨ ਸਿੱਖਾਂ ਨੂੰ ਅਮਰੀਕਾ ਵੱਲੋਂ ਸਪੋਰਟ ਕੀਤਾ ਗਿਆ ਹੈ ਤੇ ਨਿੱਜਰ ਕਤਲ ਦੇ ਮਾਮਲੇ 'ਚ ਭਾਰਤ ਤੇ ਦਬਾਅ ਬਣਾਇਆ ਜਾ ਰਿਹਾ ਹੈ। ਸੋ ਇੱਥੋਂ ਸਮਾਂ ਬਣਦਾ ਹੈ ਜਦੋਂ ਭਾਰਤ ਰੂਸ ਨਾਲ ਰਿਸ਼ਤਾ ਤੋੜਦਾ ਹੈ ਤਾਂ ਉਸ ਨੂੰ ਅਮਰੀਕਾ ਵੱਲ ਜਾਣਾ ਪਵੇਗਾ ਤੇ ਤੁਹਾਨੂੰ ਪਤਾ ਹੀ ਹੈ ਕਿ ਯੂਕਰੇਨ ਰੂਸ ਵਾਰ ਦੌਰਾਨ ਅਮਰੀਕਾ ਯੂਕਰੇਨ ਨੂੰ ਵੀ ਸਪੋਰਟ ਕਰ ਰਿਹਾ ਹੈ ਤੇ ਸ਼ੁਰੂ ਤੋਂ ਹੀ ਰੂਸ ਵਿਰੋਧੀ ਰਿਹਾ ਹੈ। ਤੇ ਇੱਥੇ ਜੇਕਰ ਭਾਰਤ ਅਮਰੀਕਾ ਦੀ ਸਪੋਰਟ ਕਰਦਾ ਹੈ ਤਾਂ ਰੂਸ ਚੀਨ ਨਾਲ ਮਿਲ ਕੇ ਭਾਰਤ ਤੇ ਵੱਡਾ ਹਮਲਾ ਕਰ ਸਕਦੇ ਹਨ, ਜਿਵੇਂ ਗੁਰੂ ਜੀ ਵੱਲੋਂ 100 ਸਾਖੀ ਵਿੱਚ ਲਿਖਿਆ ਹੋਇਆ ਹੈ। ਤੇ ਤੀਜੀ ਸੰਸਾਰ ਜੰਗ ਲੱਗ ਸਕਦੀ ਹੈ। 100 ਸਾਖੀ ਵਿੱਚ ਇਹ ਵੀ ਲਿਖਿਆ ਹੈ ਕਿ ਭਾਰੀ ਜੰਗ ਮਗਰੋਂ ਖਾਲਸੇ ਦਾ ਰਾਜ ਆਵੇਗਾ। ਦੁਨੀਆ ਦੇ ਮਹਾਨ ਖੋਜੀ ਵੀ ਇਹ ਕਹਿ ਰਹੇ ਹਨ ਕਿ ਜੇਕਰ ਤੀਜੀ ਵਰਲਡ ਵਾਰ ਲੱਗਦੀ ਹੈ ਤਾਂ ਇਸ ਵਿੱਚ ਸੰਸਾਰ ਦੀ ਇੱਕ ਤਿਹਾਈ ਜਨਸੰਖਿਆ ਖਤਮ ਹੋ ਜਾਵੇਗੀ, ਕਿਉਂਕਿ ਹੁਣ ਟੈਕਨੋਲੋਜੀ ਦਾ ਜ਼ਮਾਨਾ ਹੈ ਤੇ ਟੈਕਨੋਲੋਜੀ ਦਾ ਸਮਾਂ ਹੋਣ ਕਰਕੇ ਨਵੇਂ ਤਰੀਕੇ ਦੇ ਹਥਿਆਰ ਹਰ ਦੇਸ਼ ਕੋਲ ਹਨ, ਜਿਨ੍ਹਾਂ ਦੀ ਤਬਾਹੀ ਪਹਿਲੇ ਤੇ ਦੂਜੇ ਵਿਸ਼ਵ ਯੁੱਧ ਨਾਲੋਂ ਕਿਤੇ ਜ਼ਿਆਦਾ ਹੋਵੇਗੀ। ਇੱਕ ਗੱਲ ਜੋ ਇੱਥੇ ਸਦਾ ਚੇਤੇ ਰੱਖਣ ਵਾਲੀ ਹੈ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਜਿਸ ਨੇ ਵੀ ਪੰਜਾਬੀ ਨਾਲ ਟੱਕਰ ਲਈ, ਉਸ ਨੂੰ ਮੂੰਹ ਦੀ ਖਾਣੀ ਪਈ। ਹੁਣ ਕਿਸਾਨੀ ਅੰਦੋਲਨ ਵਿੱਚ ਵੀ ਸਰਕਾਰ ਪੰਜਾਬੀਆਂ ਦਾ ਜ਼ੋਰ ਪਰਖ ਰਹੀ ਹੈ, ਜਿਸ ਦਾ ਖਮਿਆਜ਼ਾ ਸਰਕਾਰ ਨੂੰ ਜਲਦੀ ਭੁਗਤਣਾ ਪਵੇਗਾ, ਕਿਉਂਕਿ ਪੰਜਾਬ ਉਹ ਧਰਤੀ ਹੈ ਜਿਸ ਨੇ ਅਨੇਕਾਂ ਜ਼ੁਲਮ ਤੇ ਤਸ਼ੱਦਦ ਸਹੇ ਹਨ, ਪਰ ਫਿਰ ਵੀ ਗੁਰੂ ਜੀ ਦੇ ਬਚਨਾਂ ਅਨੁਸਾਰ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੀ ਰਹੇ ਹਨ। ਜੇਕਰ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਉਹ ਦਿਨ ਦੂਰ ਨਹੀਂ ਜਦੋਂ ਸਰਕਾਰਾਂ ਦੀ ਹੋਂਦ ਮਿੱਟੀ ਵਿੱਚ ਮਿਲ ਜਾਵੇਗੀ ਅਤੇ ਗੁਰੂ ਜੀ ਦੇ ਬਚਨਾਂ ਅਨੁਸਾਰ ਖਾਲਸੇ ਦਾ ਰਾਜ ਹੋਵੇਗਾ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਕੋਈ ਹੋਰ ਬਹਾਦਰ ਪੰਜਾਬੀ ਸੂਰਮਾ ਖਾਲਸਾ ਰਾਜ ਦੀ ਅਗਵਾਈ ਕਰੇਗਾ। ਸੋ ਦੋਸਤੋ, ਇਹ ਸੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਰਚਿਤ 100 ਸਾਖੀਆਂ ਵਿੱਚੋਂ ਕੁਝ ਭਵਿੱਖਬਾਣੀਆਂ, ਜਿਨ੍ਹਾਂ ਵਿੱਚੋਂ ਕੁਝ ਪੂਰੀਆਂ ਹੋ ਚੁੱਕੀਆਂ ਹਨ ਤੇ ਕੁਝ ਦੇ ਪੂਰੇ ਹੋਣ ਦੇ ਪੂਰੇ ਪੂਰੇ ਹਾਲਾਤ ਬਣ ਚੁੱਕੇ ਨੇ। ਧੰਨਵਾਦ। ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਐਦਾਂ ਦੀਆਂ ਮੋਟੀਵੇਸ਼ਨਲ ਤੇ ਸਿੱਖ ਇਤਿਹਾਸ ਨਾਲ ਜੁੜੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ Jitange Jarur ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਧੰਨਵਾਦ।